ਹੀ ਸਤਿਕਾਰਯੋਗ ਸਾਡੇ ਫਾਰਮਰ ਸਟੂਡੈਂਟ ਤੇ ਅੱਜ ਦੇ ਮੇਨ ਸਪੀਕਰ ਡਾਕਟਰ ਜਸਬੀਰ ਸਿੰਘ ਜੀ, ਮੇਰੇ ਦੋਸਤ ਡਾਕਟਰ ਹਰਵਿੰਦਰ ਭੱਟੀ, ਹਰਦੇਵ ਸਿੰਘ ਜੀ, ਸੂਰਜ ਸਿੰਘ ਜੀ, ਡਿਪਟੀ ਰਜਿਸਟਰਾਰ ਸਾਹਿਬ, ਰ- ਰਮਨ ਮੈਡਮ, ਨਵਸ਼ਗਨ, ਅੰਕਦੀਪ, ਹੋਰ ਸਾਰੇ ਸਹਿਬਾਨ, ਕਰਮ ਸਿੰਘ ਜੀ ਤੇ ਬਹੁਤ ਹੀ ਪਿਆਰੇ ਵਿਦਿਆਰਥੀਓ। ਵੈਸੇ ਤਾਂ ਡਾਕਟਰ ਹਰਦੇਵ ਸਿੰਘ ਹੋਣਾਂ ਨੇ ਮੇਰਾ ਕੰਮ ਬਹੁਤ ਆਸਾਨ ਕਰਤਾ ਇਹ ਕਹਿ ਕੇ ਕਿ ਇਹ ਟੌਪਿਕ ਹੀ ਸਮਝਣਾ ਬਹੁਤ ਔਖਾ ਹੈ। ਸੱਚ ਗੱਲ ਹੈ ਕਿ ਮਤਲਬ ਕਈ ਗੱਲਾਂ ਮੈਨੂੰ ਲੱਗਦਾ ਹੈ ਸਾਡੇ ਵੀ ਉੱਤੇ ਦੀ ਨਿਕਲ ਗਈਆਂ ਹੋਣਗੀਆਂ ਤੇ ਕਈਆਂ ਦੇ। ਬਹੁਤ ਸਕਾਲਰਲੀ ਲੈਕਚਰ ਸੀ, ਬਹੁਤ ਅੱਛੀਆਂ ਗੱਲਾਂ ਹੋਈਆਂ। ਖਾਸ ਤੌਰ ਤੇ ਉੱਤਰ ਬਸਤੀਵਾਦ ਦੇ ਵਿੱਚ ਜੋ ਸਿੱਖ ਵਿਰੋਧੀ ਬਿਰਤਾਂਤ ਸਿਰਜਿਆ ਜਾ ਰਿਹਾ ਹੈ, ਉਹਦੀ ਇਤਿਹਾਸਕਾਰੀ ਦੀ ਗੱਲ ਹੋਈ। ਕਿਉਂਕਿ ਮੈਂ ਜ਼ਿਆਦਾ ਥਿਓਰੈਟੀਕਲ ਲੈਵਲ ਤੇ ਨਹੀਂ ਜਾਣਾ, ਬਹੁਤ ਅੱਛੇ ਅੱਛੇ ਸੋਰਸਸ ਕੋਟ ਕਰਕੇ ਡਾਕਟਰ ਜਸਬੀਰ ਸਿੰਘ ਹੁਣਾਂ ਨੇ ਗੱਲਾਂ ਕੀਤੀਆਂ ਹੈਗੀਆਂ। ਪਰ ਜਦ ਅਸੀਂ ਸਿੱਖ ਵਿਰੋਧੀ ਬਿਰਤਾਂਤ ਦੀ ਗੱਲ ਕਰਦੇ ਹਾਂ, ਇਤਿਹਾਸਕਾਰੀ ਦੀ ਗੱਲ ਕਰਦੇ ਹਾਂ, ਖਾਸ ਤੌਰ ਤੇ ਸਾਨੂੰ ਸਿੱਖ ਆਇਡੈਂਟੀਟੀ ਤੇ ਨਾਲ ਦੀ ਨਾਲ ਸਿੱਖ ਜੋ ਹੈ ਉਹ ਟਰਾਂਸ ਬਾਉਂਡਰੀ ਜਿਹੜੀ ਅਪਰੋਚ ਹੈ ਉਹਦੀ ਗੱਲ ਕਰਦੇ ਹਾਂ ਕਿ ਇੱਕ ਬਾਉਂਡਰੀ ਤੱਕ ਨਹੀਂ। ਜਦ ਅਸੀਂ ਪੰਥ ਦੀ ਗੱਲ ਕਰਦੇ ਹਾਂ, ਪੰਥ ਅ, ਪੰਥਿਕ ਉਹਦੀ ਗੱਲ ਕਰਦੇ ਹਾਂ identity the, it is not confined to one boundary. ਇਹਦੇ ਕੰਟੈਕਸਟ ਦੇ ਵਿੱਚ ਮੈਂ ਇੱਕ ਗੱਲ ਤਾਂ ਕਿ ਅ, ਕਰਦਾ ਕਿ ਕਿਵੇਂ ਇਹ ਬਿਰਤਾਂਤ ਸਿਰਜੇ ਜਾ ਰਹੇ ਹੈਗੇ। ਪਾਸਟ ਦੀ ਗੱਲ ਹੁੰਦੀ ਹੈ, ਸਾਰੇ ਇਹ ਮੰਨਦੇ ਹੈਗੇ ਕਿ ਸਿੱਖ ਕਮਿਊਨਿਟੀ ਦੀ ਬੜੀ ਕੰਟਰੀਬਿਊਸ਼ਨ ਹੈ, ਬਹੁਤ ਇਤਿਹਾਸ ਦੇ ਵਿੱਚ ਬਹੁਤ ਰੋਲ ਹੈ ਅ- ਆਜ਼ਾਦੀ ਦੀ ਲੜਾਈ ਦੇ ਵਿੱਚ, ਸਾਰੀਆਂ ਗੱਲਾਂ ਹੁੰਦੀਆਂ ਹੈਗੀਆਂ। ਜਦ ਅਸੀਂ ਪੋਸਟ ਕਲੋਨੀਅਲ ਪੀਰੀਅਡ ਦੇ ਵਿੱਚ ਬਿਰਤਾਂਤ ਸਿਰਜਣ ਦੀ ਗੱਲ ਕਰਦੇ ਹਾਂ, ਉੱਥੇ ਬਿਲਕੁਲ ਹੀ ਅਲੱਗ ਗੱਲਾਂ ਹੁੰਦੀਆਂ ਹੈਗੀਆਂ। ਫਾਰ ਐਗਜ਼ਾਮਪਲ, ਮੈਂ ਕਨਸਟੀਟਿਊਸ਼ਨ ਦੀ ਫਾਰਮੇਸ਼ਨ ਤੋਂ ਹੀ ਸ਼ੁਰੂ ਕਰਦਾ ਕਿ ਕਿਵੇਂ ਬਿਰਤਾਂਤ ਜਿਹੜਾ ਹੈ ਸਿੱਖ ਵਿਰੋਧੀ ਸਿਰਜਿਆ ਗਿਆ। ਸਿੱਖ ਆਇਡੈਂਟੀਟੀ ਦੀ ਗੱਲ ਹੋਈ, ਜਦ ਸਾਡਾ ਕਨਸਟੀਟਿਊਸ਼ਨ ਬਣ ਰਿਹਾ ਸੀ, ਉਹਦੇ ਵਿੱਚ ਸਿੱਖ ਆਇਡੈਂਟੀਟੀ ਨੂੰ ਰੈਕੋਗਨਾਈਜ਼ ਹੀ ਨਹੀਂ ਕੀਤਾ ਗਿਆ। ਉਹਦੇ ਚ ਕੀ ਲਿਖਤਾ? ਸਾਰੇ ਧਰਮਾਂ ਦੀ ਗੱਲ ਹੋ ਗਈ। ਸਿੱਖ ਜਿਨ੍ਹਾਂ ਨੂੰ ਸਮਝਦੇ ਸੀ ਕਿ ਬਹੁਤ ਸਾਡੀ ਤਾਂ ਕੰਟਰੀਬਿਊਸ਼ਨ ਹੈ, ਔਰ ਉਹਨਾਂ ਕੋਲੇ ਆਪਸ਼ਨ ਸੀ ਕਿ ਜਿੱਧਰ ਮਰਜ਼ੀ ਚਲੇ ਜਾਂਦੇ, ਸਾਰੇ ਤਿਆਰ ਸੀ। ਔਰ ਜਿਨਾਹ ਨੇ ਤਾਂ ਕਿਹਾ ਸੀ ਕਿ ਖਾਲੀ ਕਾਗਜ਼ ਤੇ ਜੋ ਮਰਜ਼ੀ ਲਿਖ ਲਿਓ, ਮੇਰੇ ਤੋਂ ਸਾਈਨ ਕਰਾ ਲਓ, ਲੇਕਿਨ they opted for India.
ਪਰ ਕਨਸਟੀਟਿਊਸ਼ਨ ਦੇ ਵਿੱਚ ਸਾਡੀ ਕੀ ਕਦਰ ਪਈ? ਸਾਡੇ ਰਿਲੀਜਨ ਨੂੰ ਵੀ ਰੈਕੋਗਨਾਈਜ਼ ਨਹੀਂ ਕੀਤਾ ਗਿਆ। ਇਹ ਸਾਰਿਆਂ ਨੂੰ ਪਤਾ ਹੀ ਹੋਣਾ, ਗੱਲਾਂ ਚੱਲਦੀਆਂ ਹੈਗੀਆਂ ਵੱਡੇ ਪੱਧਰ ਤੇ, ਮੋਰਚੇ ਵੀ ਲੱਗਦੇ ਹੈਗੇ, ਸਾਰਾ ਕੁਝ ਹੁੰਦਾ, ਲੇਕਿਨ ਅਲਟੀਮੇਟਲੀ ਕੁਝ ਨਹੀਂ ਨਿਕਲਦਾ। ਕਨਸਟੀਟਿਊਸ਼ਨ ਦੇ ਆਰਟੀਕਲ ਪੱਚੀ ਬੀ ਦੇ ਵਿੱਚ ਕੀ ਹੈ? Sikhs have been clubbed with the Hindu community. They are considered part of the Hindu community. ਤਾਂ ਆਇਡੈਂਟੀਟੀ ਦੀ ਕਿੱਥੇ ਗੱਲ ਹੈ? ਅਸੀਂ ਆਇਡੈਂਟੀਟੀ ਦੀ ਗੱਲ ਕਰਦੇ ਹਾਂ, ਇਹ ਠੀਕ ਹੈ, ਜਿਹੜੇ ਮਰਜ਼ੀ ਤੁਸੀਂ ਆਪਣੇ ਰੈਜ਼ੋਲੂਸ਼ਨ ਦੇ ਵਿੱਚ ਲਿਖ ਲਓ, ਲੁਧਿਆਣਾ ਰੈਜ਼ੋਲੂਸ਼ਨ ਦੇ ਵਿੱਚ ਵੀ ਲਿਖ ਲਓ, ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਦੇ ਵਿੱਚ ਵੀ ਲਿਖ ਲਓ, ਉਹ ਅਲੱਗ ਸਾਡਾ ਆਪਣਾ ਹਿੱਸਾ ਹੈਗਾ। ਅਨੰਦਪੁਰ ਸਾਹਿਬ ਰੈਜ਼ੋਲੂਸ਼ਨ 'ਚ ਅਸੀਂ ਲਿਖਤਾ ਕਿ ਅਜਿਹਾ ਦੇਸ਼ ਕਾਲ ਘੜਨਾ, ਫਾਰ ਐਗਜ਼ਾਮਪਲ ਉਹਦੇ 'ਚ ਅਕਾਲੀ ਦਲ ਦਾ ਰਾਜਨੀਤਿਕ ਗੋਲ ਲਿਖਤਾ, ਅਜਿਹਾ ਦੇਸ਼ ਕਾਲ ਘੜਨਾ ਜਿਹਦੇ ਵਿੱਚ ਸਿੱਖਾਂ ਦੀਆਂ ਰਾਜਨੀਤਿਕ ਇੱਛਾਵਾਂ ਦੀ ਪੂਰਤੀ ਹੋ ਸਕੇ। ਲੇਕਿਨ ਸਾਨੂੰ ਵਾਰੀ-ਵਾਰੀ ਐਕਸਪਲੇਨੇਸ਼ਨ ਦੇਣੀ ਪਈ। ਨਾਲ ਦੀ ਨਾਲ ਆ ਗਿਆ ਕਿ ਇਹ ਤਾਂ ਸੈਸੈਸ਼ਨਿਸਟ ਹੈ, ਇਹ ਤਾਂ ਮੁਲਕ ਨੂੰ ਤੋੜਨ ਵਾਲਾ ਹੈ, ਇਹ ਤਾਂ ਮੁਲਕ ਤੋਂ ਅਲੱਗ ਹੋਣੇ ਚਾਹੁੰਦੇ ਨੇ। ਔਰ ਅਲਟੀਮੇਟਲੀ ਕੀ ਹੋਇਆ ਕਿ ਜਦ ਸੈਂਟਰਲ ਗਵਰਨਮੈਂਟ ਕੋਲੇ ਅਸੀਂ ਉਹਦਾ ਇੰਗਲਿਸ਼ ਵਰਸ਼ਨ ਭੇਜਿਆ, ਅਸੀਂ ਆਪਣੇ ਆਪ ਨੂੰ ਪਿੱਛੇ ਕਰ ਲਿਆ, ਡਿਫੈਂਸਿਵ ਹੋ ਗਏ। ਲਿਖਤਾ ਸਾਡਾ ਤਾਂ ਇਹ ਮਤਲਬ ਹੈ ਜੀ, to create such an environment in which the political aspiration of the Sikhs may find their fullest satisfaction. ਕਿ ਅਸੀਂ ਤਾਂ ਇੱਕ ਰਾਜਨੀਤਿਕ ਮਾਹੌਲ ਚਾਹੁੰਦੇ ਹਾਂ, ਦੇਸ਼ ਕਾਲ ਤਾਂ ਅਲੱਗ ਗੱਲ ਹੈ। ਹੁਣ ਸਾਨੂੰ ਪਤਾ ਜਦ ਆਇਡੈਂਟੀਟੀ ਦੀ ਗੱਲ ਹੁੰਦੀ ਹੈ, ਪੋਲੀਟੀਕਲ ਪਾਵਰ ਤੋਂ ਬਗੈਰ ਆਇਡੈਂਟੀਟੀ ਨਹੀਂ ਰਹਿ ਸਕਦੀ। ਪੰਜਾਬੀ ਸੂਬੇ ਦਾ ਮੈਨੂੰ ਪਤਾ ਹੈ ਕਿ ਜਦ ਪੰਜਾਬੀ ਸੂਬੇ ਦੀ ਮੰਗ ਹੋਈ, ਸਾਰੇ ਮੁਲਕ ਦੇ ਵਿੱਚ ਹੋਈ ਮੰਗ ਇਸ ਤਰ੍ਹਾਂ ਦੀ ਕਿ ਭਾਸ਼ਾ ਦੇ ਆਧਾਰ ਤੇ ਬਣਾ ਦਿਓ ਸੂਬੇ। ਸੈਂਟਰ ਗਵਰਨਮੈਂਟ ਨੇ ਇੱਕ ਕਮਿਸ਼ਨ ਬਣਾਤਾ, ਕਮਿਸ਼ਨ ਦੇ ਵਿੱਚ ਬਾਕੀ ਸਟੇਟਾਂ ਦੀ ਮੰਨ ਲਈ, ਪੰਜਾਬ ਦਾ ਮੰਨਿਆ ਹੀ ਨਹੀਂ ਕਿ ਇੱਥੇ ਦਾ ਕੋਈ ਜਸਟੀਫਿਕੇਸ਼ਨ ਹੀ ਨਹੀਂ ਹੈ। ਔਰ ਮਾਸਟਰ ਤਾਰਾ ਸਿੰਘ ਨੇ ਉਹਦੇ ਤੇ ਇਹ ਕਿਹਾ ਸੀ ਕਿ it is a decree of Sikh annihilation, ਕਿ ਇਹ ਸਿੱਖਾਂ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ। ਕਿਸ ਤਰ੍ਹਾਂ ਸਿਰਜਿਆ ਜਾ ਰਿਹਾ ਹੈ ਕਿ ਜੇ ਬਾਕੀ ਸੂਬਿਆਂ ਦੇ ਵਿੱਚ ਨਹੀਂ ਸੂਬੇ ਬਣਦੇ, ਉਹਨਾਂ ਦਾ ਕਲਚਰ ਖਤਰੇ ਦੇ ਵਿੱਚ ਹੋ ਸਕਦਾ, ਉਹਨਾਂ ਦੀ ਭਾਸ਼ਾ ਖਤਰੇ ਦੇ ਵਿੱਚ ਹੋ ਸਕਦੀ ਹੈ, ਉਹਨਾਂ ਦੀ ਰਾਜਨੀਤੀ ਖਤਰੇ ਦੇ ਵਿੱਚ ਹੋ ਸਕਦੀ ਹੈ, ਪਰ ਜੇ ਇੱਥੇ ਪੰਜਾਬੀ ਸੂਬਾ ਨਹੀਂ ਬਣਦਾ, ਸਾਡਾ ਤਾਂ ਜਿਹੜਾ ਧਰਮ ਹੀ ਖਤਰੇ ਦੇ ਵਿੱਚ ਹੈ। ਕਹਿਣ ਦਾ ਮਤਲਬ ਕਿ ਸਾਰੇ ਮੁਲਕ ਦੇ ਵਿੱਚ ਤੁਸੀਂ ਸੂਬੇ ਬਣਾਤੇ, ਇੱਥੇ ਇਹ ਕਹਿਤਾ ਕਿ ਤੁਸੀਂ ਤਾਂ ਧਰਮ ਦੇ ਨਾਲ ਇਹਨੂੰ ਜੋੜਦੇ ਹੋ, ਤੁਸੀਂ ਵੱਖ ਹੋਣਾ ਚਾਹੁੰਦੇ ਹੋ, ਇਸ ਕਰਕੇ ਤੁਹਾਡੀ ਡਿਮਾਂਡ ਐਕਸੈਪਟੇਬਲ ਨਹੀਂ ਹੈ।
ਔਰ ਮੈਨੂੰ, ਕਿਉਂਕਿ ਮੈਂ ਵੀ ਪੰਜਾਬ ਪੋਲਿਟਿਕਸ ਤੇ ਕੰਮ ਕੀਤਾ ਹੈ, ਜਦ ਬਿਰਤਾਂਤ ਸਿਰਜਣ ਦੀ ਗੱਲ ਹੈ ਕਿ ਆਜ਼ਾਦੀ ਤੋਂ ਪਹਿਲਾਂ ਹੋਰ ਤਰ੍ਹਾਂ ਦੀਆਂ ਗੱਲਾਂ, ਜਿਹੜਾ ਸਾਡਾ ਪ੍ਰੈਜ਼ੈਂਟ ਐਲੀਟ ਹੈ, ਅਸੀਂ ਉਹਦੀ ਗੱਲ ਕਰਦੇ ਹਾਂ, ਤੁਹਾਡੀ ਕੰਟਰੀਬਿਊਸ਼ਨ ਨੂੰ ਵੀ ਐਕਸੈਪਟ ਕਰਨਗੇ ਸਾਰਾ ਕੁਝ, ਕਿਉਂਕਿ ਤੁਹਾਨੂੰ ਇਸਤੇਮਾਲ ਕਰਨਾ ਹੈ। ਔਰ ਇਹ ਵੀ ਕਹਿਤਾ ਜਦ ਚਾਬੀਆਂ ਦਾ ਮੋਰਚਾ ਫਤਿਹ ਕੀਤਾ ਕਿ first war of independence has been won, ਇਹ ਕਿਹਾ ਗਾਂਧੀ ਨੇ। ਲੇਕਿਨ ਉੱਨੀ ਸੌ ਇਕਵੰਜਾ ਚ ਆਂਦੇ ਆਂਦੇ ਕੀ ਹੋ ਗਿਆ? ਹਜੇ ਤਾਂ ਸੰਵਿਧਾਨ ਬਣਿਆ ਹੀ ਸੀ ਪੰਜਾਹ ਦੇ ਵਿੱਚ, ਇਕਵੰਜਾ ਦੇ ਵਿੱਚ ਕੀ ਹੈ? ਇੱਕ ਇੱਥੇ ਗਵਰਨਰ ਆਏ ਚੰਦੂ ਲਾਲ ਤ੍ਰਿਵੇਦੀ, ਸੀ ਐਲ ਤ੍ਰਿਵੇਦੀ, ਉਹ ਰਿਕਾਰਡ ਦਾ ਪਾਰਟ ਹੈ, ਮੈਂ ਆਪਣੇ ਪੀਐਚਡੀ ਥੀਸਿਸ 'ਚ ਵੀ ਕੀਤਾ। ਉਹਨਾਂ ਨੇ ਕੀ ਲਿਖਿਆ ਸਿੱਖ ਕਮਿਊਨਿਟੀ ਦੇ ਬਾਰੇ ਕਿ Sikhs are a barbarian community and they are danger to the civilized Hindu population. ਮਤਲਬ ਇਸ ਤਰ੍ਹਾਂ ਦੀਆਂ ਗੱਲਾਂ, ਤੁਹਾਡੀ ਕੋਈ ਮੂਵਮੈਂਟ ਹੁੰਦੀ ਹੈ, ਜੈਨੂਇਨ ਹੁੰਦੀ ਹੈ, ਤੁਸੀਂ ਕਦੇ ਵੱਖਵਾਦੀ, ਕਦੇ ਅੱਤਵਾਦੀ, ਕਦੇ ਕਿਸ ਤਰ੍ਹਾਂ ਦੀਆਂ, ਇਹ ਸਾਰੇ ਜਿਹੜੇ ਨੈਰੇਟਿਵ ਸਿਰਜੇ ਜਾਂਦੇ ਹੈਗੇ। ਪੋਸਟ ਕਲੋਨੀਅਲ ਪੀਰੀਅਡ ਦੀ ਮੈਂ ਗੱਲ ਕਰਦਾ, ਜਦ ਅਸੀਂ ਆਇਡੈਂਟੀਟੀ ਦੀ ਗੱਲ ਕਰਦੇ ਹਾਂ, ਜਦ ਅਸੀਂ ਕਹਿੰਦੇ ਹਾਂ ਕਿ ਜਦ ਅਸੀਂ ਪੰਥ ਦੀ ਗੱਲ ਕਰਦੇ ਹਾਂ, ਇਹ ਕ੍ਰਾਸ ਟੈਰੀਟੋਰੀਅਲ ਹੈ, ਲੇਕਿਨ ਇਹਦੇ ਉਲਟ ਬਿਰਤਾਂਤ ਕੀ ਸਿਰਜਿਆ ਜਾਂਦਾ ਹੈ? ਅੱਜ ਵੀ ਤੁਸੀਂ ਦੇਖ ਰਹੇ ਹੋ, ਜਦ ਹਰਿਆਣਾ ਦੀ ਗੁਰਦੁਆਰਾ ਕਮੇਟੀ ਅਲੱਗ ਬਣਾਈ ਗਈ, ਦਿੱਲੀ ਦੀ ਅਲੱਗ ਬਣਾਈ ਗਈ, ਉਹਦਾ ਅਰਥ ਕੀ ਹੈ ਕਿ ਜਿਹੜੀ ਸਿੱਖ ਕਮਿਊਨਿਟੀ ਦੀ ਟਰਾਂਸ ਬਾਰਡਰ ਕੋਈ ਨਹੀਂ ਹੈ, they are confined to a particular state. Even ਸਾਡੇ ਆਪਣੇ ਬੰਦੇ ਜਿਹੜੇ ਬਿਰਤਾਂਤ ਸਿਰਜ ਰਹੇ ਨੇ, ਰਵਨੀਤ ਬਿੱਟੂ ਦੀ ਤੁਸੀਂ ਹੁਣੀ ਸਟੇਟਮੈਂਟ ਸੁਣੀ ਹੋਣੀ ਕਿ ਪੰਜਾਬ ਦੇ ਕਿਸਾਨ ਜਿਹੜੇ ਸਿਰਫ ਪੰਜਾਬ ਦੀ ਗੱਲ ਕਰਨ, ਆਪਣੀਆਂ ਆਪਣੀਆਂ ਸਟੇਟਾਂ ਦੀ ਗੱਲ ਕਰੋ, ਕੋਈ ਤੁਹਾਡਾ ਰਾਈਟ ਨਹੀਂ ਹੈ। ਇਹੀ ਗੱਲ ਸਾਰੀਆਂ ਹੋ ਰਹੀਆਂ ਕਿ ਜਦ ਅਸੀਂ ਸਿੱਖ ਆਇਡੈਂਟੀਟੀ ਦੀ ਗੱਲ ਕਰਦੇ ਹਾਂ, ਆਇਡੈਂਟੀਟੀ ਤਾਂ ਹੀ ਹੋਏਗੀ ਵਿਦਇਨ ਦੀ ਸਟੇਟ, ਤਾਂ ਤਾਂ ਹੀ ਹੋਏਗੀ ਜੋ ਪ੍ਰੈਜ਼ੈਂਟ ਸਟੇਟ ਹੈ, ਜੇ ਮਾੜੀ ਮੋਟੀ ਕੋਈ ਸਟੇਟਾਂ ਨੂੰ ਪੋਲੀਟੀਕਲ ਪਾਵਰ ਹੋਏਗੀ। ਡਾਕਟਰ ਜਸਵੀਰ ਸਿੰਘ ਉਹਨਾਂ ਨੇ ਗੱਲ ਕੀਤੀ ਫੈਡਰਲਿਜ਼ਮ ਦੀ ਕਿ ਫੈਡਰਲਿਜ਼ਮ ਤਾਂ ਹੀ ਮਜ਼ਬੂਤ ਹੋਏਗਾ ਜੇ ਸਟੇਟਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਕੁਝ ਪਾਵਰਸ ਦੇਵੋਗੇ। ਸਾਡਾ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਕਿੱਥੇ ਗਿਆ? ਸਾਡਾ ਬਟਾਲਾ ਰੈਜ਼ੋਲੂਸ਼ਨ ਕਿੱਥੇ ਗਿਆ? ਸਾਡਾ ਅੰਮ੍ਰਿਤਸਰ ਡਿਕਲੇਰੇਸ਼ਨ ਕਿੱਥੇ ਗਿਆ? ਲੁਧਿਆਣਾ ਕਿੱਥੇ ਗਿਆ? ਹੁਣ ਕੋਈ ਬੋਲਦਾ ਹੀ ਨਹੀਂ ਹੈ, ਬੋਲਣ ਵਾਲੇ ਹੀ ਕੋਈ ਨਹੀਂ ਆਇਡੈਂਟੀਟੀ ਦੇ ਬਾਰੇ। ਸਾਰੇ ਆਪਣੀ ਆਪਣੀ ਆਪਾ ਧਾਪੀ ਦੇ ਵਿੱਚ ਲੱਗੇ ਹੋਏ ਨੇ।
ਤਾਂ ਇਹ ਸਾਰੀਆਂ ਗੱਲਾਂ ਜਿਹੜੇ ਬਿਰਤਾਂਤ ਸਿਰਜੇ ਜਾ ਰਹੇ, ਬਿਲਕੁਲ ਬਹੁਤ ਹੀ ਮਤਲਬ ਬਹੁਤ ਅੱਛਾ ਟੌਪਿਕ ਹੈ, ਬਹੁਤ ਇੰਪੋਰਟੈਂਟ ਹੈ ਔਰ ਇਹਦੇ ਤੇ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ ਕਿ ਪੋਸਟ ਕਲੋਨੀਅਲ ਪੀਰੀਅਡ ਦੇ ਵਿੱਚ ਸਾਡੇ, ਕਿਉਂਕਿ ਜਦ ਅਸੀਂ ਪੋਸਟ ਕਲੋਨੀਅਲ ਹਿਸਟਰੀ ਦੀ ਗੱਲ ਕਰਦੇ ਹਾਂ, ਹਿਸਟੋਰੀਓਗ੍ਰਾਫੀ ਦੀ ਗੱਲ ਕਰਦੇ ਹਾਂ, ਉਹਦੇ 'ਚ ਇਹੀ ਹੈ ਕਿ ਕਲੋਨੀਅਲ ਪੀਰੀਅਡ ਦਾ ਸਾਡੀ ਹਿਸਟਰੀ ਤੇ, ਸਾਡੇ ਕਲਚਰ ਤੇ, ਸਾਡੇ ਲੈਂਗੁਏਜ ਤੇ ਕੀ ਅਸਰ ਪਿਆ ਔਰ ਬਾਅਦ ਦੇ ਜਿਹੜੇ ਹਿਸਟੋਰੀਅਨ ਹੈਗੇ, ਜਿਹੜੇ ਰਾਈਟਰ ਹੈਗੇ, ਉਹ ਕਿਸ ਤਰ੍ਹਾਂ ਦਾ ਲਿਟਰੇਚਰ ਪ੍ਰੋਡਿਊਸ ਕਰ ਰਹੇ ਹਨ, ਕਿਸ ਤਰ੍ਹਾਂ ਦੀ ਸਾਨੂੰ ਪ੍ਰੋਜੈਕਸ਼ਨ ਦੇ ਰਹੇ ਹਨ। ਤਾਂ ਇਹ ਪ੍ਰੋਜੈਕਸ਼ਨ ਦੇ ਬਾਰੇ ਬਹੁਤ ਅੱਛੀਆਂ ਗੱਲਾਂ ਹੋਈਆਂ ਔਰ ਇਹ ਵੀ ਡਾਕਟਰ ਜਸਵੀਰ ਸਿੰਘ ਨੇ ਦੱਸਿਆ ਕਿ ਸਾਡੀ ਜਿਹੜੀ ਯੰਗ ਜਨਰੇਸ਼ਨ ਹੈ, ਉਹ ਇਹਨਾਂ ਗੱਲਾਂ ਤੋਂ ਜਾਣੂ ਨਹੀਂ। ਸਭ ਤੋਂ ਪ੍ਰੋਬਲਮ ਇਹ ਹੈ ਕਿ ਨਾ ਸਿੱਖ ਨੇਸ਼ਨ ਦੀ ਉਹਨਾਂ ਨੂੰ ਜਾਣਕਾਰੀ, ਨਾ ਸਿੱਖ ਆਇਡੈਂਟੀਟੀ ਦੀ ਜਾਣਕਾਰੀ, ਨਾ ਸਿੱਖ ਕਸਟਮਸ ਦੀ। ਇਹ ਜਿਹੜੀਆਂ ਗੱਲਾਂ ਹੈਗੀਆਂ, ਬਹੁਤ ਹੀ ਡੂੰਘੀ ਸੋਚ ਦੇ ਨਾਲ ਇਹਨੂੰ ਕੰਸਰਨਡ ਫੀਲ ਕਰਕੇ ਇਹਨਾਂ ਗੱਲਾਂ ਦੇ ਬਾਰੇ ਗੱਲ ਕਰਨੀ ਚਾਹੀਦੀ ਹੈ। ਚਾਹੀ ਤਾਂ ਹੀ ਜੋ ਅੱਜ ਬਿਰਤਾਂਤ ਸਿੱਖ ਕਮਿਊਨਿਟੀ ਦੇ ਖਿਲਾਫ ਸਿਰਜੇ ਜਾ ਰਹੇ ਹੈਗੇ, ਜਿਹੜਾ ਬਹੁਤ ਅੱਛਾ ਟਾਈਟਲ ਹੈ ਕਿ ਸਿੱਖ ਵਿਰੋਧੀ ਬਿਰਤਾਂਤ ਜਿਹੜੇ ਸਿਰਜੇ ਜਾ ਰਹੇ ਹੈਗੇ, ਉਹਨਾਂ ਦੇ ਬਾਰੇ ਬਹੁਤ ਚੁਕੰਨਾ ਹੋਣ ਦੀ ਜ਼ਰੂਰਤ ਹੈ ਤੇ ਬਹੁਤ ਉਹਨਾਂ ਨੂੰ ਸੀਰੀਅਸਲੀ ਲੈਣ ਦੀ ਜ਼ਰੂਰਤ ਹੈ। Thank you very much, ਬਹੁਤ ਬਹੁਤ ਸ਼ੁਕਰੀਆ।